ਹਾਂਜੀ, ਜੈ ਬਾਬਾ ਜੀ ਦੀ ਸਾਰਿਆਂ ਨੂੰ ਜੀ। ਸੋ ਨਵੇਂ ਸਾਲ ਦੇ ਮੌਕੇ ਦਿਲਬਾਗ ਨਗਰ ਮੰਦਰ ਬਸਤੀ ਗੁਈਆਂ ਤੋਂ ਨੌਵਾਂ ਵਾਰਸ਼ਿਕ ਜਿਹੜਾ ਲੰਗਰ ਹੈ ਗਾਉਂ ਮਰੂੜਾ ਦੇ ਵਿੱਚ ਭੇਜਿਆ ਜਾ ਰਿਹਾ। ਸਾਡੇ ਨਾਲ ਦਿਲਬਾਗ ਨਗਰ ਮੰਦਰ ਦੇ ਸੇਵਾਦਾਰ ਨੇ ਸੋਨੂ ਵਰਮਾ ਜੀ, ਗੱਲਬਾਤ ਕਰਾਂਗੇ ਨਾ। ਵਰਮਾ ਜੀ, ਕਿਸ ਤਰੀਕੇ ਦੀ ਤਿਆਰੀ ਜਿਹੜੀ ਹੈ ਨਵੇਂ ਸਾਲ ਦੀ ਕੀਤੀ ਗਈ ਜੀ, ਜਿਹੜੀ ਗੁਫਾ ਦੇ ਉੱਪਰ ਲੰਗਰ ਤੁਸੀਂ ਲੈ ਕੇ ਜਾ ਰਹੇ ਹੋ?
ਕਿਉਂਕਿ ਨਵਾਂ ਸਾਲ ਸਿੱਧ ਜੋਗੀ ਦੇ ਨਾਲ ਬਾਬਾ ਜੀ ਦੀ ਵਿਸ਼ਾਲ ਨਗਰੀ ਸ਼ਾਹ ਤਲਾਈ ਪਿੰਡ ਮਰੂੜੇ ਦੇ ਵਿੱਚ ਇਹ ਵਿਸ਼ਾਲ ਭੰਡਾਰਾ ਦਿਲਬਾਗ ਨਗਰ ਮੰਦਰ ਵੱਲੋਂ ਹਰ ਸਾਲ ਲਗਾਇਆ ਜਾਂਦਾ ਨੇ। ਉੱਦਾਂ 13 ਸਾਲ ਹੋ ਗਏ ਨੇ ਸਾਨੂੰ ਲੰਗਰ ਲਗਾਉਂਦਿਆਂ ਹੋਇਆਂ ਔਰ ਮੰਦਰ ਵੱਲੋਂ 9 ਸਾਲ ਹੋ ਗਏ ਨੇ ਲੰਗਰ ਚੱਲਦਿਆਂ ਔਰ ਕੰਟੀਨਿਊ ਭੰਡਾਰਾ 24 ਘੰਟੇ ਸ਼ਾਹ ਤਲਾਈ ਪਿੰਡ ਮਰੂੜੇ ਦੇ ਵਿੱਚ ਲੱਗ ਰਿਹਾ ਹੈ। ਔਰ ਜਿਸ ਦੇ ਵਿੱਚ ਕਿਉਂਕਿ ਠੰਡ ਬੜੀ ਹੁੰਦੀ ਹੈ, ਠੰਡ ਵਾਸਤੇ ਚਾਹ ਹਰ ਇੱਕ ਨੂੰ ਜ਼ਰੂਰੀ ਹੁੰਦੀ ਹੈ ਔਰ 24 ਘੰਟੇ ਚਾਹ, 24 ਘੰਟੇ ਲੰਗਰ ਜੋ ਦਿਲਬਾਗ ਨਗਰ ਮੰਦਰ ਦੀਆਂ ਸੰਗਤਾਂ ਵਾਸਤੇ, ਔਰ ਉੱਥੇ ਕਈ ਬਾਬਾ ਜੀ ਦੇ ਭਗਤ ਭੇਟਾ ਗਾਣ ਵਾਸਤੇ ਪਹੁੰਚ ਰਹੇ ਨੇ।
ਅੱਜ ਕਿੰਨੇ ਟਰੱਕ ਜਿਹੜੇ ਆ ਜਲੰਧਰ ਤੋਂ ਰਵਾਨਾ ਕੀਤੇ ਜਾ ਰਹੇ ਜੀ?
ਅੱਜ ਦੋ ਟਰੱਕ ਨੇ ਔਰ ਤਿੰਨ ਚਾਰ ਗੱਡੀਆਂ ਛੋਟੀਆਂ ਜਾ ਰਹੀਆਂ ਨੇ ਔਰ ਕੱਲ ਫਿਰ ਸੱਤ ਗੱਡੀਆਂ ਦਾ ਕਾਫਲਾ ਜੋ ਮੰਦਰ ਤੋਂ ਰਵਾਨਾ ਹੋਏਗਾ, ਕਿਉਂਕਿ ਬਾਬਾ ਜੀ ਦੇ ਇਸ ਮੰਦਰ ਦੇ ਵਿੱਚੋਂ ਚੌਂਕੀ ਚੱਲਣਗੇ, ਉੱਥੇ ਬਾਬਾ ਜੀ ਦੇ ਜਗਰਾਤੇ ਹੋਣਗੇ, ਜਿਸ ਦੇ ਵਿੱਚ ਵੰਦਨਾ ਧੀਮਾਨ ਜੀ, ਹੋਰ ਵੀ ਕਈ ਬਾਬਾ ਜੀ ਦੇ ਭਗਤ ਉੱਥੇ ਹਾਜ਼ਰੀਆਂ ਲਗਾਉਣ ਵਾਸਤੇ ਪਹੁੰਚ ਰਹੇ ਨੇ। ਸੁਖਵਿੰਦਰ ਹੈਪੀ ਜੀ ਪਹੁੰਚ ਰਹੇ ਨੇ।
ਇਸ ਵਾਰੀ ਗੱਡੀ ਬੜੀ ਸੋਹਣੀ ਤਿਆਰ ਕੀਤੀ ਗਈ ਹੈ ਜੀ, ਇਹ ਕਿੱਦਾਂ ਮਤਲਬ ਕਿ ਇਸ ਵਾਰੀ ਜਿਹੜਾ ਪ੍ਰੋਗਰਾਮ ਹੈ ਤੁਹਾਡਾ ਆਇਆ ਤੇ ਗੱਡੀ ਬੜੀ ਸੋਹਣੀ ਤਿਆਰ ਕੀਤੀ, ਸਕੋਰਪੀਓ ਲਾਲ ਰੰਗ ਦੀ। ਦੇਖੋ ਜੀ, ਬਾਬਾ ਜੀ ਦੀ ਗੁਫਾ ਤੇ ਜਾਣਾ ਹੈ ਔਰ ਗਾਂਵ ਮਰੂੜਾ ਜਿੱਥੇ ਲੰਗਰ ਲੱਗਣਾ ਤੇ ਕਿੰਨੀ ਸੋਹਣੀ ਗੱਡੀ ਤਿਆਰ ਕੀਤੀ, ਪਿੱਛੇ ਦੋ ਟਰੱਕ ਸੰਗਤ ਦੇ ਲਈ ਜਿਹੜੇ ਲੈ ਕੇ ਜਾ ਰਹੇ।
ਉੱਥੇ ਰਹਿਣ ਦਾ ਅਰੇਂਜਮੈਂਟ ਕੀਤਾ ਗਿਆ, ਜਿੰਨੀਆਂ ਵੀ ਸੰਗਤਾਂ ਉੱਥੇ ਪਹੁੰਚਣਗੀਆਂ। ਔਰ ਨਵੇਂ ਸਾਲ ਦਾ ਕੈਲੰਡਰ ਜੋ ਵਿਸ਼ੇਸ਼ ਤੌਰ ਤੇ ਮੰਦਰ ਵੱਲੋਂ ਤਿਆਰ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਪੂਰੇ ਕਾਰਜਕ੍ਰਮ ਦਿਲਬਾਗ ਨਗਰ ਮੰਦਰ ਦੇ ਪੂਰੇ ਸਾਲ ਦੇ ਲਿਖੇ ਜਾਂਦੇ ਨੇ, ਕੀ ਕੀ ਪੂਰਾ ਸਾਲ ਦਿਲਬਾਗ ਨਗਰ ਮੰਦਰ ਨੇ ਧਾਰਮਿਕ ਕੰਮ ਕਰਨੇ ਨੇ, ਕਿਉਂਕਿ ਇਹ ਮੰਦਰ ਹਮੇਸ਼ਾ ਚਰਚਾ ਦੇ ਵਿੱਚ ਰਹਿੰਦਾ ਹੈ, ਕਿਉਂਕਿ ਚਰਚਾ 'ਚ ਤਾਂ ਰਹਿੰਦਾ ਕਿ ਹਰ ਟਾਈਮ ਮੰਦਰ ਕੋਈ ਨਾ ਕੋਈ ਕੰਮ ਆਪਣੇ ਜੇਬ ਖਰਚਿਆਂ ਚੋਂ ਬਾਬਾ ਜੀ ਦੀ ਝੋਲੀ ਦੇ ਵਿੱਚੋਂ ਹਰ ਟਾਈਮ ਚੱਲਦਾ ਰਹਿੰਦਾ ਹੈ, ਕਿਉਂਕਿ ਇੱਕ ਤੋਂ ਦੋ ਦਾ ਭੰਡਾਰਾ ਲਗਾਤਾਰ ਕੰਟੀਨਿਊ ਮੰਦਰ ਦੇ ਵਿੱਚ ਚੱਲਦਾ ਹੈ ਔਰ ਐਤਵਾਰ ਨੂੰ ਬਾਬਾ ਜੀ ਦੀ ਚੌਂਕੀ ਚੱਲਦੀ ਹੈ, ਜਿਸ ਦੇ ਵਿੱਚ ਫਿਰ ਸੰਗਤਾਂ ਵਾਸਤੇ ਭੰਡਾਰਾ ਹੁੰਦਾ ਹੈ। ਮਾਂ ਚਿੰਤਪੁਰਨੀ ਦਰਬਾਰ ਦੇ ਉੱਤੇ ਮੇਲੇ ਦੇ ਉੱਤੇ 9 ਦਿਨ ਦਾ ਭੰਡਾਰਾ ਦਿਲਬਾਗ ਨਗਰ ਮੰਦਰ ਵੱਲੋਂ ਲਗਾਇਆ ਜਾਂਦਾ ਹੈ ਔਰ ਯਾਤਰਾ ਜਾਂਦੀ ਹੈ ਜੂਨ ਦੇ ਵਿੱਚ, ਜੋ ਇਸ ਵਾਰ 4 ਜੂਨ ਨੂੰ ਜਾਏਗੀ, ਜਿਸ ਦਾ ਕਿਸੇ ਕੋਲੋਂ ਕੋਈ ਪੈਸਾ ਨਹੀਂ ਲਿੱਤਾ ਜਾਂਦਾ, ਬਿਲਕੁਲ ਸੇਵਾ ਦੇ ਵਿੱਚ ਇਹ ਯਾਤਰਾ ਜਾਂਦੀ ਹੈ, ਕਿਉਂਕਿ ਸਾਡੇ ਬਾਊ ਜੀ ਸ਼੍ਰੀ ਰਾਮ ਮੂਰਤੀ ਠਾਕੁਰ ਜੀ, ਅਰੁਣ ਦੇਵ ਅਗਰਵਾਲ ਜੀ, ਪੂਰੀ ਟੀਮ ਜੋ ਸਾਡੀ ਕੰਮ ਕਰਦੀ ਹੈ ਔਰ ਕੰਮ ਪੂਰਾ ਸਾਲ ਕਰਦੀ ਹੈ।
ਬੋਲੇ ਜਿਹੜੀ ਸੰਗਤ ਨੇ ਉੱਥੇ ਪਹੁੰਚਣਾ, ਉਹਨਾਂ ਨੂੰ ਲੰਗਰ ਦੀ ਕੋਈ ਟੈਨਸ਼ਨ ਨਹੀਂ, ਲੰਗਰ ਜਿਹੜਾ ਮੰਦਰ ਵੱਲੋਂ ਖੁੱਲਾ ਚੱਲੇਗਾ ਜੀ।
ਉਹ 24 ਘੰਟੇ ਚੱਲੇਗਾ, ਕੋਈ ਰਾਤ ਨੂੰ 12 ਵਜੇ ਪਹੁੰਚੇ, 1 ਵਜੇ ਪਹੁੰਚੇ, ਹਰ ਟਾਈਮ ਲੰਗਰ ਉੱਥੇ ਪਿੰਡ ਮਰੂੜੇ ਦੇ ਵਿੱਚ ਚੱਲੇਗਾ ਬਾਬਾ ਜੀ ਦੀ ਕਿਰਪਾ ਸਦਕੇ, ਔਰ ਨਾਲ ਕੈਲੰਡਰ ਦਿੱਤਾ ਜਾਏਗਾ ਨਵੇਂ ਸਾਲ ਦਾ। ਆਓ ਤੁਹਾਨੂੰ ਦਿਖਾਈਏ, ਸਾਡੇ ਕੋਲ ਕਈ
ਦਿਲਬਾਗ ਨਗਰ ਮੰਦਿਰ ਜਲੰਧਰ ਤੋਂ ਅਸੀਂ ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਦੇਖੋ ਕਿੰਨੀ ਸੋਹਣੀ ਗੱਡੀ ਤਿਆਰ ਕੀਤੀ ਗਈ ਸਕੋਰਪੀਓ, ਔਰ ਪਿੱਛੇ ਬਾਬਾ ਜੀ ਦੀ ਜਿਹੜੀ ਇੱਥੇ ਦੇਖ ਸਕਦੇ ਹੋ ਪੂਜਾ ਕੀਤੀ ਜਾ ਰਹੀ ਹੈ। ਅੱਗੇ ਟਰੱਕ ਤੋਰਨੇ ਆ ਲੰਗਰ ਦੇ ਔਰ ਸਮਾਜ ਸੇਵੀ ਪਹੁੰਚੇ ਨੇ, ਇਸ ਵਾਰਡ ਦੇ ਕੌਂਸਲਰ ਵੀ ਪਹੁੰਚੇ ਹੋਏ ਨੇ ਔਰ ਕਾਫੀ ਸਮਾਜ ਸੇਵੀ ਬਾਊ ਰਾਮ ਮੂਰਤੀ ਜੀ ਜਿਹੜੇ ਕਿ ਲੰਗਰ ਨੂੰ ਰਵਾਨਾ ਕਰਨਗੇ। ਤਸਵੀਰਾਂ ਦਿਖਾਈਆਂ ਜਾਣ ਔਰ ਦਿਲਬਾਗ ਨਗਰ ਮੰਦਰ ਤੋਂ ਜਿਹੜਾ ਲੰਗਰ ਹੈ ਰਵਾਨਾ ਕੀਤਾ ਜਾ ਰਿਹਾ ਹੈ ਔਰ ਦੱਸਿਆ ਜਾ ਰਿਹਾ ਹੈ ਗਾਉਂ ਮਰੂੜਾ, ਗਾਉਂ ਮਰੂੜਾ ਦੇ ਵਿੱਚ ਬਾਬਾ ਜੀ ਦੀ ਪਵਿੱਤਰ ਨਗਰੀ ਸ਼ਾਹ ਤਲਾਈ।